ਆ ਬਲਜਿੰਦਰ, ਤੇਰੇ ਤੋਂ ਬਿਨਾਂ ਮੈਂ ਨਹੀਂ ਰਹਿ ਸਕਦੀ। ਆ ਮੈਂ ਬਲਜਿੰਦਰ।
ਫਗਵਾੜਾ ਹੁਸ਼ਿਆਰਪੁਰ ਰੋਡ ਤੇ ਚੜ੍ਹਦੀ ਸਵੇਰ ਹੀ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਉਕਤ ਨੌਜਵਾਨ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਮੌਕੇ ਤੇ ਮ੍ਰਿਤਕ ਦੀ ਪਹਿਚਾਣ ਬਲਜਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਫਿਰੋਜ਼ਪੁਰ ਵਜੋਂ ਹੋਈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਭੈਣ ਬਲਵਿੰਦਰ ਕੌਰ ਨੇ ਦੱਸਿਆ ਕਿ ਉਹ ਨਕੋਦਰ ਵਿੱਚ ਗੁਰਦੁਆਰਾ ਸਾਹਿਬ ਵਿਖੇ ਡਿਊਟੀ ਕਰਦੇ ਹਨ ਅਤੇ ਉਸ ਦਾ ਭਰਾ ਜੋ ਕਿ ਢਾਡੀ ਜਥੇ ਨਾਲ ਕੀਰਤਨ ਕਰਦਾ ਹੈ ਅਤੇ ਫਿਰੋਜ਼ਪੁਰ ਤੋਂ ਉਸ ਕੋਲ ਨਕੋਦਰ ਆਇਆ ਹੋਇਆ ਸੀ। ਸਵੇਰੇ ਕਰੀਬ 7 ਵਜੇ ਉਸ ਦਾ ਭਰਾ ਢਾਡੀ ਜਥੇ ਨਾਲ ਪ੍ਰੋਗਰਾਮ ਲਗਾਉਣ ਲਈ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਗਿਆ, ਜਿਸ ਦੀ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਐਕਸੀਡੈਂਟ ਹੋਣ ਕਾਰਨ ਮੌਤ ਹੋ ਗਈ। ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਅਸੀਂ ਫਿਰੋਜ਼ਪੁਰ ਦੇ ਹਾਂ, ਨਕੋਦਰ ਡਿਊਟੀ ਕਰਦੇ ਹਾਂ ਗੁਰਦੁਆਰਾ ਸਾਹਿਬ ਦੀ। ਇਹ
ਹਾਂਜੀ, ਅਤੇ ਕੀ ਮਾਮਲਾ ਕੀ ਜਿਹੜਾ ਤੁਸੀਂ ਅੱਜ ਸਿਵਲ ਹਸਪੀਟਲ 'ਚ ਆਏ ਆ?
ਮੇਰਾ ਭਰਾ ਆ ਜੀ, ਉਹਦਾ ਐਕਸੀਡੈਂਟ ਹੋ ਗਿਆ ਜੀ।
ਹਾਂਜੀ, ਕੀ ਨਾਂ ਭਰਾ ਦਾ ਤੁਹਾਡੇ ਦਾ?
ਬਲਜਿੰਦਰ ਸਿੰਘ ਆ ਜੀ।
ਹਾਂਜੀ।
ਬਲਜਿੰਦਰ ਸਿੰਘ ਆ।
ਅੱਛਾ ਜੀ, ਕਿੱਥੇ ਦੇ ਰਹਿਣ ਵਾਲੇ ਆ?
ਇਹ ਵੀ ਫਿਰੋਜ਼ਪੁਰ ਦਾ ਸੀ।
ਫਿਰੋਜ਼ਪੁਰ ਦੇ ਮਾਲਮ ਦੇ ਆ ਜੀ।
ਇਹ ਰਾਤ ਦਾ ਮੇਰੇ ਕੋਲ ਹੀ ਆਇਆ, ਅਸੀਂ ਗੁਰਦੁਆਰੇ ਇਕੱਠੇ ਹੀ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਫਿਰੋਜ਼ਪੁਰ ਦੇ ਹਾਂ।
ਅੱਛਾ, ਤੁਹਾਡੇ ਕੋਲ ਆਏ ਸੀ ਰਾਤੀ?
ਹਾਂਜੀ, ਇਹ ਰਾਤ ਦਾ ਮੇਰੇ ਕੋਲ ਸੀ, ਸਵੇਰੇ 7 ਕੁ ਵਜੇ ਤਿਆਰ ਹੋ ਕੇ ਆਇਆ। ਪ੍ਰੋਗਰਾਮ ਸੀ ਇਹਦਾ, ਢਾਡੀ ਜਥੇ ਨਾਲ ਜਾਂਦਾ ਹੈ ਜੀ।
ਹਾਂਜੀ।
ਹਾਂਜੀ।
ਕਾਹਤੇ ਸੀ ਇਹ?
ਤੇ ਮੋਟਰਸਾਈਕਲ ਤੇ ਸੀ।
ਭੈਣ ਜੀ, ਹੋਇਆ ਕਿੱਥੇ ਕੁ ਐਕਸੀਡੈਂਟ?
ਹੁਸ਼ਿਆਰਪੁਰ ਰੋਡ ਤੇ ਕਹਿੰਦੇ ਆ, ਉੱਥੇ ਹੋਇਆ ਜੀ।
ਕਾਹਦੇ ਨਾਲ ਹੋਇਆ ਇਹ?
ਹਾਂ, ਟਰਾਲੀ ਸੀ, ਪਤਾ ਨਹੀਂ, ਮੈਂ ਦੇਖਿਆ ਨਹੀਂ।
ਕਿੰਨੇ ਕੁ ਵਜੇ ਹੋਇਆ ਇਹ, ਪਤਾ ਕੁਛ?
ਨਹੀਂ, ਇੰਨਾ ਟਾਈਮ ਨਹੀਂ, 7 ਵਜੇ ਘਰੋਂ ਤੁਰ ਆਇਆ ਮੇਰੇ ਕੋਲ ਉੱਥੋਂ।
ਤੁਹਾਡੇ ਕੋਲ 7 ਵਜੇ ਆਇਆ।
ਹਾਂਜੀ, 7 ਵਜੇ ਮੇਰੇ ਕੋਲ ਆ ਗਿਆ ਘਰੋਂ।
ਇਹ
8 ਕੁ ਵਜੇ ਜਦ ਸਾਨੂੰ ਪਤਾ ਲੱਗ ਗਿਆ ਸੀਗਾ।
ਹਾਂਜੀ।
ਅਤੇ ਇਹਨਾਂ ਦੇ ਡੈਡੀ ਦਾ ਨਾਂ ਕੀ ਹੈ?
ਸੁਖਦੇਵ ਸਿੰਘ ਹੈ ਜੀ ਮੇਰੇ ਡੈਡੀ ਦਾ ਨਾਮ।
ਸੁਖਦੇਵ।
ਹਾਂਜੀ।
ਤੁਹਾਡਾ ਨਾਂ ਕੀ ਹੈ ਜੀ?
ਬਲਵਿੰਦਰ ਕੌਰ।
ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਮੈਂ ਡਾਕਟਰ ਜੈ ਚੰਦਰ ਸਵੇਰੇ ਮਾਰਨਿੰਗ ਡਿਊਟੀ 'ਤੇ ਤੈਨਾਤ ਹਾਂ, ਤਾਂ ਤਕਰੀਬਨ 8 ਵਜੇ ਦੇ ਕਰੀਬ ਹੁਸ਼ਿਆਰਪੁਰ ਰੋਡ ਦੇ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਬਲਜਿੰਦਰ ਸਿੰਘ ਨਿਵਾਸੀ ਫਿਰੋਜ਼ਪੁਰ ਦਾ, ਉਹਦੀ ਮਤਲਬ ਕਿ ਡੈਥ ਹੋ ਗਈ।
ਸਰ, ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ, ਕੁਛ ਪਤਾ ਚੱਲਾ?
ਇਹ ਐਕਸੀਡੈਂਟ ਉਹਨਾਂ ਨੇ ਦੱਸਿਆ ਨਹੀਂ, 108 ਵਾਲਿਆਂ ਨੇ ਦੱਸਿਆ ਕਿ ਮਤਲਬ ਪ੍ਰੋਪਰ ਨਹੀਂ ਪਤਾ ਕਿਹਦੇ ਨਾਲ ਹੋਇਆ।